ਕਿਸਾਨ ਭਰਾਓ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਫਸਲਾਂ ਦੇ ਵਿੱਚੋਂ ਫਸਲ ਝੋਨਾ ਤੇ ਉਹਦੇ ਵਿੱਚ ਕੀਤੀਆਂ ਹੋਈਆਂ ਅਣਗਹਿਲੀਆਂ, ਅਣਗਲਤੀਆਂ, ਉਹ ਸਾਰੀਆਂ ਹੀ ਆਪਣੇ ਸਾਹਮਣੇ ਖੜ੍ਹੀਆਂ ਹੋ ਜਾਂਦੀਆਂ ਹੈਗੀਆਂ ਜਦੋਂ ਫਸਲ ਨਿਸਾਰੇ ਦੇ ਸਮੇਂ ਪੀਲਾਪਣ ਦਿਖਾਉਂਦੀ ਹੈ। ਨਿਸਾਰੇ ਦੇ ਸਮੇਂ ਇੱਕਸਾਰ ਨਿਸਾਰਾ ਨਹੀਂ ਹੁੰਦਾ ਹੈਗਾ, ਜਾਂ ਮੁੰਜਰ ਵਿੱਚ ਖਾਲੀ ਦਾਣੇ ਆ, ਜਾਂ ਉਹਦੇ ਵਿੱਚ ਦਾਣਿਆਂ ਦੀ ਗਿਣਤੀ ਘੱਟ ਹੈਗੀ ਹੈ। ਪਰ ਆਪਣੇ ਜਦੋਂ ਝੋਨੇ ਦੀਆਂ ਮੁੰਜਰਾਂ ਬਾਹਰ ਆ ਜਾਂਦੀਆਂ ਹੈਗੀਆਂ ਤੇ ਉਹਦੇ ਵਿੱਚ ਹਲਕੇ ਹਲਕੇ ਚਿੱਟੇ ਛੋਟੇ ਰੰਗ ਦੇ ਫੁੱਲ ਦਿਖਾਈ ਦਿੰਦੇ ਹੈਗੇ ਆ, ਤਾਂ ਉਦੋਂ ਕੁਝ ਸਾਵਧਾਨੀਆਂ ਵਰਤਣੀਆਂ ਹੁੰਦੀਆਂ। ਇਹ ਇੱਕ ਇਹੋ ਜਿਹੀ ਸੋਹਲ ਅਵਸਥਾ ਹੁੰਦੀ ਆ ਵੀ ਤੁਸੀਂ ਇੱਕ ਪਾਸੇ ਝਾੜ ਵਧਾਉਣ ਵਾਲੇ ਪਾਸੇ ਧੱਕਾ ਲਾਈ ਜਾਂਦੇ ਹੁੰਦੇ ਹੋ ਅਤੇ ਝਾੜ ਘੱਟ ਜਾਂਦਾ ਹੁੰਦਾ। ਇਹ ਗਲਤੀ ਇੱਕ ਵਾਰੀ ਹੋ ਜੇ ਤਾਂ ਅਣਜਾਣਾ ਕਹਿ ਸਕਦੇ ਹਾਂ ਬੰਦੇ ਨੂੰ, ਵਾਰ-ਵਾਰ ਗਲਤੀ ਕਰੇ ਤਾਂ ਫਿਰ ਤੁਸੀਂ ਉਹਨੂੰ ਕੀ ਕਹੋਗੇ, ਤੁਸੀਂ ਆਪ ਅੰਦਾਜ਼ਾ ਲਾ ਲਿਓ। ਪਹਿਲੀ ਗਲਤੀ ਜਿਹੜੀ ਹੈਗੀ ਆ ਕਿ ਇਸ ਸਮੇਂ ਸੋਕਾ ਨਹੀਂ ਲੱਗਣ ਦੇਣਾ। ਜਦੋਂ ਵੀ ਤੁਹਾਡੇ ਝੋਨੇ ਦੀ ਮੁੰਜਰਾਂ ਸਾਰੀਆਂ ਬਾਹਰ ਆ ਗਈਆਂ, ਉਹਦੇ ਵਿੱਚ ਜਿਹੜੀ ਫੁੱਲਾਂ ਦੀ ਅਵਸਥਾ ਚੱਲ ਰਹੀ ਹੈਗੀ ਹੈ, ਚਿੱਟੇ ਫੁੱਲ ਖਿਲ ਰਹੇ ਆ, ਹਜੇ ਬੂਰ ਬਰਾਊਨ ਨਹੀਂ ਹੋਇਆ ਹੈਗਾ। ਤੁਸੀਂ ਦੇਖੋਗੇ, ਮੈਂ ਤੁਹਾਨੂੰ ਜ਼ੂਮ ਕਰਕੇ ਵੀ ਦਿਖਾਉਣਾ, ਮੇਰੇ ਖੇਤ ਦਾ ਵੀਡੀਓ ਹੈ ਇਹ, ਕਿ ਉਹਦੇ ਵਿੱਚ ਤੁਸੀਂ ਦੇਖੋ ਕਿ ਸੂਈ ਦੀ ਨੋਕ ਤੋਂ ਵੀ ਛੋਟੇ ਛੋਟੇ ਕਣ ਉਹਨਾਂ ਫੁੱਲਾਂ ਦੇ ਵਿੱਚੋਂ ਨਿਕਲ ਰਹੇ ਆ। ਠੀਕ ਹੈ, ਉਹਦੇ ਵਿੱਚ ਹੀ ਮੇਲ ਅਤੇ ਫੀਮੇਲ ਹਿੱਸਾ ਹੁੰਦਾ ਹੈਗਾ, ਜਿਹੜਾ ਪੋਲੀਨੇਸ਼ਨ ਹੋਣ ਤੋਂ ਬਾਅਦ ਬੰਦ ਹੋ ਜਾਂਦਾ, ਫਿਰ ਦੋਧਾ ਅਵਸਥਾ ਸ਼ੁਰੂ ਹੁੰਦੀ ਹੈਗੀ ਹੈ। ਇਹ 14-15 ਦਿਨਾਂ ਦਾ ਸਮਾਂ ਜਿਹੜਾ ਆਪਣੇ ਝੋਨੇ ਦੇ ਉੱਤੇ ਬਹੁਤ ਕ੍ਰਿਟੀਕਲ ਹੁੰਦਾ। ਇਹ ਤੋਂ ਸਾਰੀਆਂ ਪਹਿਲਾਂ ਹੀ ਕਾਰਵਾਈਆਂ ਹੋ ਜਾਣ ਤਾਂ ਜ਼ਿਆਦਾ ਵਧੀਆ ਗੱਲ ਹੁੰਦੀ ਹੈ, ਪਰ ਕਈ ਵਾਰੀ ਆਪਣੇ ਕੰਮਾਂ ਦੇ ਵਿੱਚ ਆਪਾਂ ਲੇਟ ਹੋ ਜਾਂਦੇ ਹੈਗੇ ਹਾਂ। ਤਾਂ ਕਈ ਵਾਰ ਦੇਖਦੇ ਹੋ ਕਿ ਕਈ ਫਾਰਮਰ ਕਹਿੰਦੇ ਆ ਵੀ ਛਿੱਟਾ ਅੰਦਰੋਂ ਖਾਲੀ ਨਿਕਲ ਰਿਹਾ। ਅੰਦਰੋਂ ਤਾਂ ਖਾਲੀ ਨਿਕਲਦਾ ਹੁੰਦਾ ਜੀ ਛਿੱਟਾ, ਅੰਦਰੋਂ ਛਿੱਟਾ ਭਰਿਆ ਨਹੀਂ ਨਿਕਲ ਸਕਦਾ ਹੈਗਾ। ਹਾਂ, ਉਹ ਤਾਂ ਬੰਦ ਹੋਇਆ ਛਿੱਟਾ ਹੁੰਦਾ, ਬਾਹਰਲੇ ਪਾਸੇ ਆ ਕੇ ਉਹ ਸਾਰੀ ਹੀ ਮੁੰਜਰ ਉੱਪਰਲੇ ਪਾਸਿਓਂ ਥੱਲੇ ਨੂੰ ਉਹ ਫੁੱਲਾਂ ਦੀਆਂ ਅਵਸਥਾਵਾਂ ਆਉਂਦੀਆਂ ਹੈਗੀਆਂ। ਵੱਖੋ ਵੱਖਰੀਆਂ ਕਿਸਮਾਂ ਦੇ ਹਿਸਾਬ ਨਾਲ ਬਾਸਮਤੀ ਕਿਸਮਾਂ ਦੇ ਵਿੱਚ 10 ਇੰਚ, 12, 14 ਇੰਚ ਤੱਕ ਦੀ ਵੀ ਬੱਲੀ ਹੋ ਸਕਦੀ ਹੈਗੀ ਆ। ਪਰਮਲ ਦੇ ਵਿੱਚ ਇਹ 8-10 ਇੰਚ ਦੀ ਬੱਲੀ ਹੁੰਦੀ ਹੈਗੀ ਆ। ਵੱਖੋ ਵੱਖਰੀ ਸੰਘਣੀ ਘਣਤਾ ਇਹਦੇ ਵਿੱਚ ਸਿਸਟਮ ਚੱਲਦਾ ਹੈਗਾ। ਇਹਨਾਂ ਦਿਨਾਂ ਦੇ ਵਿੱਚ ਕਈ ਵਾਰ ਫਾਰਮਰ ਕਹਿੰਦੇ ਹੈਗੇ ਆ ਕਿ ਅਸੀਂ ਕਾਪਰ ਦੀ ਸਪਰੇਅ ਕਰ ਰਹੇ ਹਾਂ, ਸਾਡੇ ਹਲਦੀ ਰੋਗ ਜ਼ਿਆਦਾ ਆਉਂਦਾ। ਦੇਖੋ, ਕਾਪਰ ਦੀ ਸਪਰੇਅ ਕਰਨੀ ਹੈਗੀ ਹੈ ਤਾਂ ਜਦੋਂ ਸਾਰੇ ਖੇਤ ਦੇ ਵਿੱਚ ਕੋਈ ਕੋਈ ਬੱਲੀ ਆ ਗਈ, ਸਾਰੀਆਂ ਬੱਲੀਆਂ ਪਾਈਪ ਦੇ ਵਿੱਚ ਬੰਦ ਹੈਗੀਆਂ, ਮੁੰਜਰਾਂ ਕਹਿ ਲਓ, ਬੱਲੀਆਂ ਕਹਿਣ ਦਾ ਮਤਲਬ ਬੱਲੀ ਨਹੀਂ ਲੱਗਦੀ ਝੋਨੇ ਨੂੰ, ਸਭ ਸਹੀ ਗੱਲ ਹੈ, ਪਰ ਗੱਲ ਸਮਝਾਉਣ ਦਾ ਤਰੀਕਾ ਹੈਗਾ ਕਿ ਜਿਹੜਾ ਝੰਡਾ ਪੱਤਾ ਹੈਗਾ ਉਹ ਬਾਹਰ ਹੈ ਜੀ, ਅਤੇ ਸਪਰੇਅ ਕੋਈ ਵੀ ਡਾਇਰੈਕਟ ਨਹੀਂ ਮਾਰਨੀ। ਜੇ ਸਾਰੀਆਂ ਮੁੰਜਰਾਂ ਨਿਕਲਣ ਤੋਂ ਬਾਅਦ ਕਾਪਰ ਸਪਰੇਅ ਕਰੋਗੇ, ਕੋਈ ਵੀ ਕਾਪਰ ਹੈ, ਚਾਹੇ ਚਿਲੇਟਡ ਕਾਪਰ ਹੈ, ਕਾਪਰ ਸਲਫੇਟ ਹੈ, ਕਾਪਰ ਆਕਸੀਕਲੋਰਾਈਡ ਹੈ, ਕੋਈ ਵੀ ਕਾਪਰ ਹੈਗਾ ਤਾਂ ਉਹ ਖਤਰਨਾਕ ਸਾਬਤ ਹੋ ਸਕਦਾ ਹੈ। ਠੀਕ ਹੈ। ਹਾਂ, ਡੋਡੀ ਰੋਗ 'ਤੇ ਟਿਲਟ ਸਪਰੇਅ ਕੰਮ ਕਰਦੀ ਹੈ? ਹਾਂਜੀ, ਕਰਦੀ ਹੈ ਜੀ। ਠੀਕ ਹੈ, ਇਹ ਸਸਤੀ ਹੈ, ਤੁਸੀਂ ਕਰ ਵੀ ਸਕਦੇ ਹੋ। ਇਹਦੀ ਸਹੀ ਡੋਜ਼ ਤਾਂ 1 ml 1 litre ਦੀ ਆ, ਪਰ ਤੁਸੀਂ 2 ml ਤੇ ਇੱਕ ਵੀ ਇਹਦੀ ਡੋਜ਼ ਵਰਤ ਸਕਦੇ ਹੈਗੇ ਹੋ, 100 ਲੀਟਰ ਪਾਣੀ 'ਚ 200 ml। ਇਹ ਜੇਕਰ ਤੁਹਾਨੂੰ ਕੋਈ ਐਮਰਜੈਂਸੀ ਹੋ ਜੇ ਖੁਦਾ ਨਾ ਖਾਸਤਾ ਇਸ ਅਵਸਥਾ ਦੇ ਉੱਤੇ, ਜਾਂ ਝੋਨੇ ਦੇ ਵਿੱਚ ਕਿਉਂਕਿ ਸਾਰੀਆਂ ਅਵਸਥਾਵਾਂ ਬਰਾਬਰ ਨਹੀਂ ਚੱਲਦੀਆਂ ਹੁੰਦੀਆਂ, ਕੋਈ 2-4 ਦਿਨਾਂ ਦਾ ਫਰਕ ਰਹਿੰਦਾ ਹੀ ਹੁੰਦਾ ਹੈਗਾ। ਸਾਰਾ ਝੋਨਾ ਇੱਕ ਸਾਰ ਨਿਸਾਰਾ ਨਹੀਂ ਲੈਂਦਾ ਹੈਗਾ, ਕੁਝ ਬੂਟੇ ਗਰੋਥ ਜ਼ਿਆਦਾ ਕਰਦੇ ਆ, ਕੁਝ ਲੇਟ ਕਰਦੇ ਆ, ਕੁਝ ਗਰੋਥ ਦੇ ਵਿੱਚ ਸਟ੍ਰੈਸ 'ਚ ਰਹਿੰਦੇ ਹੈਗੇ ਆ, ਕੁਝ ਲੇਟ ਨਿਸਾਰਾ ਕਰਦੇ ਹੈਗੇ ਆ। ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਜੇਕਰ ਇਸ ਸਮੇਂ ਦੇ ਵਿੱਚ ਕੋਈ ਸੁੰਡੀ ਦਾ, ਕੋਈ ਤੇਲੇ ਦਾ, ਕੋਈ ਫੰਗਸ ਦਾ ਤੁਸੀਂ ਮਨ ਬਣਾ ਲਿਆ ਸਪਰੇਅ ਕਰਨ ਦਾ, ਫੰਗੀਸਾਈਡ ਦਾ ਜਾਂ ਕੋਈ ਇਨਸੈਕਟੀਸਾਈਡ ਦਾ, ਤਾਂ ਉਹ ਸਪਰੇਅ ਸ਼ਾਮ ਨੂੰ ਹੋਣਾ ਚਾਹੀਦਾ ਜੀ, ਠੀਕ ਹੈ। ਅਤੇ ਇੱਕ ਜ਼ਰੂਰੀ ਬੇਨਤੀ ਇਹ ਹੈਗੀ ਆ ਵੀ ਕਈ ਵਾਰ ਇਹਨਾਂ ਦਿਨਾਂ ਵਿੱਚ ਬਾਰਿਸ਼ ਪੈ ਜਾਂਦੀ ਹੈ ਤਾਂ ਫਾਰਮਰ ਕਹਿੰਦੇ ਸਾਡਾ ਕਿੱਦਾਂ ਕੁ ਨੁਕਸਾਨ ਹੋ ਗਿਆ ਜੀ। ਇੱਕ ਸਮੱਸਿਆ ਆਉਂਦੀ ਹੈਗੀ ਸ਼ੀਥ ਰੋਟ, ਜਿਹੜੀ ਪਾਈਪ ਹੈਗੀ ਆ, ਪਾਈਪ ਦੇ ਵਿੱਚ ਜਾਂ ਤਾਂ ਛਿੱਟੇ ਦੇ ਬਾਹਰਲੇ ਪਾਸੇ ਜਿਹੜਾ ਪਾਈਪ ਦਾ ਕਵਰ ਹੈਗਾ ਉਹ ਚਾਕਲੇਟ ਕਲਰ ਦਾ ਹੋ ਜਾਂਦਾ, ਬਰਾਊਨ ਕਲਰ ਦਾ ਹੋ ਜਾਂਦਾ ਹੈਗਾ ਅਤੇ ਉਹ ਕਾਲਾ ਵੀ ਹੋ ਜਾਂਦਾ ਕਈ ਵਾਰੀ, ਮੁੰਜਰ ਬਾਹਰ ਹੀ ਨਹੀਂ ਆਉਂਦੀ ਕਈ ਵਾਰੀ ਜਦੋਂ ਜ਼ਿਆਦਾ ਸਮੱਸਿਆ ਆਉਂਦੀ ਹੈ। ਇਹ ਤਾਂ ਹੁੰਦੀ ਜਦੋਂ ਝੜੀ ਲੱਗ ਜਾਂਦੀ ਹੈ ਨਸਾਰੇ 'ਤੇ। ਝੋਨਾ 2-4 ਦਿਨ ਤਾਂ ਵੇਟ ਕਰ ਲੈਂਦਾ ਯਾਰ ਵੀ ਹਜੇ ਨਹੀਂ ਮੌਸਮ ਸਹੀ, ਹਜੇ ਨਹੀਂ ਮੌਸਮ ਸਹੀ, ਜਦੋਂ 'ਚੋਂ ਫਿਰ ਉਹਨੂੰ ਆਖਰ ਬਾਹਰ ਆਉਣਾ ਹੀ ਪੈਂਦਾ ਹੈਗਾ। ਕਈ ਵਾਰੀ ਉਹਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ। ਇਨਫੈਕਸ਼ਨ ਕਿਹਦੇ ਵਿੱਚ ਹੋਊਗੀ ਜੀ? ਜਿਹਦਾ ਇਮਿਊਨਿਟੀ ਸਿਸਟਮ ਕਮਜ਼ੋਰ ਆ, ਜਿਹਦੇ ਤੱਤ ਨਹੀਂ ਪੂਰੇ ਹੋਏ, ਜਿਹੜੇ ਬੂਟੇ ਦੇ ਵਿੱਚ ਪੂਰਨ ਪ੍ਰੋਪਰ ਤੌਰ 'ਤੇ ਉਹਦਾ ਸਿਸਟਮ ਡਿਵੈਲਪ ਨਹੀਂ ਹੋਇਆ ਹੈਗਾ, ਜਿਹਦੇ ਕਰਕੇ ਉਹਨੇ ਆਪਣੇ ਆਪ ਨੂੰ ਪ੍ਰੋਟੈਕਟ ਕਰਨਾ ਸੀ। ਆਪਾਂ ਗਰੋਥ ਪ੍ਰਮੋਟਰ ਦੇ ਪਾਉਣ ਦੇ ਵਿੱਚ ਲੱਗੇ ਰਹੇ, ਜਿਹਦੇ ਕਰਕੇ ਝੋਨਾ ਜ਼ਿਆਦਾ ਕੱਚਾ, ਜ਼ਿਆਦਾ ਨਹਿਰੀ ਪਾਣੀ ਲਾਉਣਾ, ਜ਼ਿਆਦਾ ਉਹਦੇ ਵਿੱਚ ਯੂਰੀਆ ਪਾਉਣਾ ਵੀ ਕਾਰਨ ਬਣ ਸਕਦਾ ਹੈਗਾ ਅਤੇ ਵਰਖਾ ਵੀ ਇਹਦਾ ਇੱਕ ਵੱਡਾ ਕਾਰਨ ਬਣਦੀ ਹੈਗੀ ਹੈ। ਅਤੇ ਬੀਜ ਵਾਲਾ ਜੇਕਰ ਤੁਹਾਡਾ ਕੋਈ ਪਲੋਟ ਹੈਗਾ, ਉਹਨੂੰ ਥੋੜ੍ਹਾ ਜਿਹਾ ਵਿਰਲਾ ਕਰ ਲਓ, ਪਹਿਲਾਂ ਕਰਨਾ ਸੀ ਚਲੋ ਹੋ ਗਿਆ। ਉਹਦੇ ਵਿੱਚ ਗੈਰ ਬੂਟਾ ਹੈਗਾ ਬਾਹਰ ਕੱਢ ਦਿਓ, ਉਹਦੇ ਵਿੱਚ ਕੋਈ ਬੂਟਾ ਅਗੇਤਾ ਨਸਾਰਾ ਲੈ ਗਿਆ ਉਹਨੂੰ ਬਾਹਰ ਕੱਢ ਦਿਓ, ਕੋਈ ਬਹੁਤ ਜ਼ਿਆਦਾ ਪਛੇਤਾ ਨਸਾਰਾ ਲੈ ਰਿਹਾ ਉਹਨੂੰ ਵੀ ਬਾਹਰ ਕੱਢ ਦਿਓ। ਇਹ ਦਰੱਖਤਾਂ ਦੇ ਨੇੜੇ ਜਗ੍ਹਾ ਨਹੀਂ ਹੋਣੀ ਚਾਹੀਦੀ, ਇਹ ਕਿਆਰਿਆਂ ਦੇ ਨੱਕਿਆਂ ਦੇ ਨੇੜੇ ਵੀ ਜਗ੍ਹਾ ਨਹੀਂ ਹੋਣੀ ਚਾਹੀਦੀ। ਅਤੇ ਇਹ ਜਗ੍ਹਾ ਦੇ ਵਿੱਚ ਤੁਸੀਂ ਦੋ ਫੰਗੀਸਾਈਡ ਕਰ ਸਕਦੇ ਹੈਗੇ ਹੋ, ਇੱਕ ਝੰਡਾ ਪੱਤਾ ਬਾਹਰ ਆਉਣ 'ਤੇ ਮੁੰਜਰ ਪਾਈਪ ਦੇ ਵਿੱਚ ਹੋਵੇ, ਇੱਕ ਜਦੋਂ ਸਾਰੀਆਂ ਮੁੰਜਾਂ ਅੱਧੀਆਂ ਲਟਕ ਜਾਣ, ਉਹਦੇ ਦਾਣੇ ਹਰੇ ਹੋਣ, ਉਦੋਂ ਵੀ ਕਰ ਸਕਦੇ ਹੋ। ਟਰਾਈਜੋਲ ਗਰੁੱਪ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ, ਸਸਤਾ ਹੈਗਾ। ਹਾਈਬ੍ਰਿਡ ਦਾ ਬੀਜ ਨਹੀਂ ਰੱਖ ਸਕਦੇ, ਇਹ ਸਵਾਲ ਮੈਨੂੰ ਕਾਫੀ ਵਾਰ ਪੁੱਛਿਆ ਜਾ ਚੁੱਕਿਆ ਇਨਬਾਕਸ ਦੇ ਵਿੱਚ, ਕਮੈਂਟਾਂ ਦੇ ਵਿੱਚ। ਇਹਦਾ ਕਾਰਨ ਇਹ ਹੈਗਾ ਕਿ ਇੱਕ ਸਪੈਸ਼ਲ ਸਿਲੈਕਟ ਕੀਤੇ ਹੋਏ ਪੌਦੇ ਮਾਤਾ ਪਿਤਾ ਦਾ ਪਹਿਲਾ ਬੱਚਾ ਤੁਹਾਨੂੰ ਪੈਕਟਾਂ 'ਚ ਪਾ ਕੇ ਦਿੱਤਾ ਜਾਂਦਾ, ਜਿਹਨੂੰ F1 ਕਹਿੰਦੇ, ਜਿਹਦਾ ਝਾੜ ਵੱਧੋ ਵੱਧ ਹੁੰਦਾ। ਉਦੋਂ ਬਾਅਦ ਉਹਦੇ 'ਚ ਹਜ਼ਾਰਾਂ ਬੱਚੇ ਬਣ ਜਾਂਦੇ ਆ। ਆਪਾਂ ਪੋਤੇ ਪੋਤੀ ਦਾ ਝਾੜ ਨਹੀਂ ਲੈਣਾ ਹੈਗਾ। ਜਿਹੜੇ ਕੰਪਨੀ ਨੇ ਮਾਤਾ ਪਿਤਾ ਬਣਾਏ ਹੈਗੇ ਆ ਉਹਦੇ ਕੋਲ ਹੀ ਆ, ਉਹ ਕਦੇ ਮਾਰਕੀਟ 'ਚ ਨਹੀਂ ਦਿੰਦੇ ਹੈਗੇ। ਉਹਨਾਂ ਦਾ ਪਹਿਲਾ ਬੱਚਾ ਜਿਹੜਾ ਆਇਆ ਤੁਹਾਨੂੰ ਪੈਕਟਾਂ 'ਚ ਪਾ ਕੇ ਦਿੱਤਾ, 28 ਪੀਸ 67 ਦਿੱਤਾ, ਹੋਰ ਬੜੇ ਝੋਨੇ ਆਏ ਹੈਗੇ ਆ। ਆਪਾਂ ਇਹਨਾਂ ਦਾ ਬੀਜ ਨਹੀਂ ਰੱਖ ਸਕਦੇ। ਹਾਂ, ਝੋਨਾ ਇਹ ਲੱਗ ਜੂਗਾ, ਪਰ ਇਹਨਾਂ ਦਾ ਕੋਈ ਪਤਾ ਨਹੀਂ ਵੀ ਇਹਨਾਂ ਦੇ ਗਾਂਹ ਵਾਲੇ ਬੱਚੇ ਦਾ ਵਿੱਚ ਉਹਦੇ 'ਚ ਕਿੰਨੇ ਕੁ ਵਰਾਇਟੀ ਚੇਂਜ ਹੋ ਗਈ, ਟਾਈਮ ਬਦਲ ਗਿਆ ਜਾਂ ਝਾੜ ਜਾਂ ਉਹਦਾ ਨਸਾਰਾ ਵੱਖੋ ਵੱਖਰਾ। ਤਾਂ ਇਹ ਜਿਹੜੇ ਸਵਾਲ ਇਸ ਵੀਡੀਓ ਦੇ ਵਿੱਚ ਆਪਾਂ ਕਵਰ ਕਰਨੇ ਸੀਗੇ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਮਿਲਾਂਗੇ। ਫੇਸਬੁੱਕ, ਇੰਸਟਾਗ੍ਰਾਮ, YouTube 'ਤੇ ਬਣੇ ਰਹੋ।